ਡੇਲੀ ਪੋਸਟ ਪੰਜਾਬੀ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਦਿਲਜੀਤ ਦੋਸਾਂਝ ਦਾ ਚੰਡੀਗੜ੍ਹ ਵਾਲਾ ਕੰਸਰਟ ਤਾਂ ਖਤਮ ਹੋ ਗਿਆ ਏ, ਪਰ ਉਸ ਦੇ ਨਾਲ ਜੁੜੇ ਵਿਵਾਦ ਲਗਾਤਾਰ ਸੁਰਖੀਆਂ ਦੇ ਵਿੱਚ ਬਣੇ ਹੋਏ ਨੇ। ਤੁਹਾਨੂੰ ਦੱਸ ਦਈਏ ਕਿ ਦਿਲਜੀਤ ਦੋਸਾਂਝ ਦੇ ਚੰਡੀਗੜ੍ਹ ਵਾਲੇ ਸ਼ੋਅ ਦੇ ਲਈ ਸੈਕਟਰ ਚੌਂਤੀ ਦੇ ਵਿੱਚ ਇੱਕ ਨਿੱਜੀ ਮੋਬਾਈਲ ਕੰਪਨੀ ਵੱਲੋਂ ਤਿੰਨ ਆਰਜੀ ਮੋਬਾਈਲ ਟਾਵਰ ਜਿਹੜੀ ਲਾਉਣ ਦੀ ਇਜਾਜ਼ਤ ਆ ਉਹ ਦਿੱਤੀ ਗਈ ਸੀ। ਇਹ ਟਾਵਰ ਬਿਹਤਰੀਨ ਨੈਟਵਰਕ ਕਵਰੇਜ ਲਈ ਲਗਾਏ ਗਏ ਸਨ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਦੇ ਲਈ ਕੰਪਨੀ ਨੇ ਨਗਰ ਨਿਗਮ ਦੇ ਖਾਤੇ ਦੇ ਵਿੱਚ ਵੀਹ ਹਜ਼ਾਰ ਰੁਪਏ ਦੀ ਫੀਸ ਵੀ ਜਿਹੜੀ ਜਮ੍ਹਾਂ ਕਰਵਾਈ ਸੀ। ਪਰ ਹੁਣ ਇਹ ਗੱਲ ਸਾਹਮਣੇ ਆਈ ਹੈ ਕਿ ਪ੍ਰਦਰਸ਼ਨੀ ਮੈਦਾਨ ਦੇ ਵਿੱਚ ਤਿੰਨ ਆਰਜੀ ਮੋਬਾਈਲ ਟਾਵਰ ਲਾਉਣ ਲਈ ਕਾਰਜਕਾਰੀ ਇੰਜੀਨੀਅਰ ਨੇ ਨਿੱਜੀ ਮੋਬਾਈਲ ਕੰਪਨੀ ਨੂੰ ਆਪਣੀ ਨਿੱਜੀ ਮਨਜ਼ੂਰੀ ਦਿੱਤੀ ਸੀ ਅਤੇ ਉੱਚ ਅਧਿਕਾਰੀਆਂ ਤੋਂ ਕੋਈ ਵੀ ਮਨਜ਼ੂਰੀ ਜਿਹੜੀ ਨਹੀਂ ਲਈ ਗਈ ਸੀ। ਨਗਰ ਨਿਗਮ ਦਾ ਇਸ ਮਾਮਲੇ ਤੇ ਉਹਨਾਂ ਨੇ ਗੰਭੀਰ ਹੈ ਜਿਹੜਾ ਨੋਟਿਸ ਵੀ ਹੈ। ਮਾਮਲੇ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਨਗਰ ਨਿਗਮ ਕਮਿਸ਼ਨਰ ਅਮਿਤ ਕੁਮਾਰ ਨੇ ਇਸ ਪੂਰੇ ਮਾਮਲੇ ਦੇ ਵਿੱਚ ਜਿਹੜਾ ਨੋਟਿਸ ਲੈਂਦਿਆਂ ਚੀਫ ਇੰਜੀਨੀਅਰ ਆ ਉਸ ਨੂੰ ਜਾਂਚ ਦੇ ਹੁਕਮ ਦਿੱਤੇ ਸੀ ਅਤੇ ਇਸ ਤੋਂ ਇਲਾਵਾ ਕਾਰਜਕਾਰੀ ਜਿਹੜਾ ਇੰਜੀਨੀਅਰ ਅਜੇ ਗਰਗ ਨੂੰ ਤਿੰਨ ਦਿਨਾਂ ਦੇ ਵਿੱਚ ਕਾਰਨ ਦੱਸੋ ਨੋਟਿਸ ਆ ਜਿਹੜਾ ਦਿੱਤਾ ਗਿਆ ਸੀ। ਕਾਰਜਕਾਰੀ ਇੰਜੀਨੀਅਰ ਅਜੇ ਗਰਗ ਤੋਂ ਸੰਤੁਸ਼ਟ ਜਵਾਬ ਨਾ ਮਿਲਣ ਤੇ ਹੁਣ ਨਗਰ ਨਿਗਮ ਕਮਿਸ਼ਨਰ ਨੇ ਅਜੇ ਗਰਗ ਨੂੰ ਸਸਪੈਂਡ ਕਰ ਦਿੱਤਾ ਹੈ। ਨਗਰ ਅਧਿਕਾਰੀਆਂ ਨੇ ਸਪਸ਼ਟ ਕੀਤਾ ਹੈ ਕਿ ਨਿਯਮਾਂ ਦੀ ਅਣਦੇਖੀ ਕਿਸੇ ਵੀ ਹਾਲਤ ਦੇ ਵਿੱਚ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਤੁਹਾਨੂੰ ਦੱਸੀ ਕਿ ਦਿਲਜੀਤ ਦੋਸਾਂਝ ਦਾ ਚੰਡੀਗੜ੍ਹ ਦੇ ਵਿੱਚ ਜਿਹੜਾ ਸੈਕਟਰ ਚੌਂਤੀ ਦੇ ਵਿੱਚ ਸ਼ੋਅ ਹੋਇਆ ਸੀ, ਉਸ ਦੇ ਲਈ ਨਿੱਜੀ ਜਿਹੜੇ ਟਾਵਰ ਲਾਉਣ ਦੀ ਜਿਹੜੀ ਮਨਜ਼ੂਰੀ ਦਿੱਤੀ ਗਈ ਸੀ ਨਿੱਜੀ ਮੋਬਾਈਲ ਕੰਪਨੀ ਨੂੰ, ਅਤੇ ਤੁਹਾਨੂੰ ਦੱਸ ਦਈਏ ਕਿ ਉਹ ਕਾਰਜਕਾਰੀ ਇੰਜੀਨੀਅਰ ਨੇ ਆਪਣੇ ਲੈਵਲ ਤੇ ਹੀ ਜਿਹੜੀ ਉਹ ਮਨਜ਼ੂਰੀ ਦੇ ਦਿੱਤੀ ਸੀ। ਉੱਚ ਅਧਿਕਾਰੀਆਂ ਨੂੰ ਇਸ ਦੇ ਬਾਰੇ ਕੋਈ ਵੀ ਜਾਣਕਾਰੀ ਨਹੀਂ ਦਿੱਤੀ ਗਈ ਸੀ। ਹਾਲਾਂਕਿ ਨਗਰ ਨਿਗਮ ਨੂੰ ਕੰਪਨੀ ਵੱਲੋਂ ਜੇ ਵੀਹ ਹਜ਼ਾਰ ਰੁਪਏ ਦੀ ਫੀਸ ਵੀ ਜਮ੍ਹਾਂ ਕਰਵਾਈ ਗਈ ਸੀ, ਪਰ ਉੱਚ ਅਧਿਕਾਰੀਆਂ ਦੇ ਇਹ ਮਾਮਲਾ ਧਿਆਨ ਦੇ ਵਿੱਚ ਨਹੀਂ ਸੀ ਅਤੇ ਜਿਸ ਤੋਂ ਬਾਅਦ ਨਗਰ ਨਿਗਮ ਦੇ ਕਮਿਸ਼ਨਰ ਨੇ ਇਸ ਤੇ ਨੋਟਿਸ ਲਿਆ ਸੀ ਅਤੇ ਉਹਨਾਂ ਨੇ ਕਾਰਜਕਾਰੀ ਇੰਜੀਨੀਅਰ ਅਜੇ ਗਰਗ ਨੂੰ ਤਿੰਨ ਦਿਨਾਂ ਦੇ ਵਿੱਚ ਕਾਰਨ ਦੱਸੋ ਜਿਹੜਾ ਨੋਟਿਸ ਆ ਜਵਾਬ ਦੇਣ ਲਈ ਕਿਹਾ ਸੀ। ਉਹ ਸੰਤੁਸ਼ਟ ਜਵਾਬ ਨਹੀਂ ਪਾ ਦੇ ਪਾਏ ਅਤੇ ਜਿਸ ਕਾਰਨ ਉਹਨਾਂ ਨੂੰ ਸਸਪੈਂਡ ਆ ਮੁਅੱਤਲ ਆ ਕਰ ਦਿੱਤਾ ਗਿਆ ਤੇ ਨਾਲ ਹੀ ਸਪਸ਼ਟ ਇਹ ਵੀ ਕੀਤਾ ਗਿਆ ਕਿ ਜਿਹੜਾ ਵੀ ਕਾਨੂੰਨੀ ਕੰਮ ਦੇ ਵਿੱਚ ਕਾਰਵਾਈ ਦੇ ਵਿੱਚ ਕੁਤਾਹੀ ਆ ਜਿਹੜੀ ਨਹੀਂ ਵਰਤੀ ਜਾਏਗੀ, ਹਰ ਕੰਮ ਆ ਜਿਹੜਾ ਸਪਸ਼ਟਤਾ ਦੇ ਨਾਲ ਹੋਵੇਗਾ। ਤਾਂ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਦਿਲਜੀਤ ਦੋਸਾਂਝ ਦੇ ਜਿਹੜੇ ਦਿ ਇਲੂਮੀਨਾਟੀ ਟੂਰ ਆ ਉਹ ਸੁਰਖੀਆਂ ਦੇ ਨਾਲ ਨਾਲ ਵਿਵਾਦਾਂ ਦੇ ਵਿੱਚ ਵੀ ਜ਼ਰੂਰ ਆ। ਡੇਲੀ ਪੋਸਟ ਪੰਜਾਬੀ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਦਿਲਜੀਤ ਦੋਸਾਂਝ ਦਾ ਚੰਡੀਗੜ੍ਹ ਵਾਲਾ ਕੰਸਰਟ ਤਾਂ ਖਤਮ ਹੋ ਗਿਆ ਏ, ਪਰ ਉਸ ਦੇ ਨਾਲ ਜੁੜੇ ਵਿਵਾਦ ਲਗਾਤਾਰ ਸੁਰਖੀਆਂ ਦੇ ਵਿੱਚ ਬਣੇ ਹੋਏ ਨੇ। ਤੁਹਾਨੂੰ ਦੱਸ ਦਈਏ ਕਿ ਦਿਲਜੀਤ ਦੋਸਾਂਝ ਦੇ ਚੰਡੀਗੜ੍ਹ ਵਾਲੇ ਸ਼ੋਅ ਦੇ ਲਈ ਸੈਕਟਰ ਚੌਂਤੀ ਦੇ ਵਿੱਚ ਇੱਕ ਨਿੱਜੀ ਮੋਬਾਈਲ ਕੰਪਨੀ ਵੱਲੋਂ ਤਿੰਨ ਆਰਜੀ ਮੋਬਾਈਲ ਟਾਵਰ ਜਿਹੜੀ ਲਾਉਣ ਦੀ ਇਜਾਜ਼ਤ ਆ ਉਹ ਦਿੱਤੀ ਗਈ ਸੀ। ਇਹ ਟਾਵਰ ਬਿਹਤਰੀਨ ਨੈਟਵਰਕ ਕਵਰੇਜ ਲਈ ਲਗਾਏ ਗਏ ਸਨ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਦੇ ਲਈ ਕੰਪਨੀ ਨੇ ਨਗਰ ਨਿਗਮ ਦੇ ਖਾਤੇ ਦੇ ਵਿੱਚ ਵੀਹ ਹਜ਼ਾਰ ਰੁਪਏ ਦੀ ਫੀਸ ਵੀ ਜਿਹੜੀ ਜਮ੍ਹਾਂ ਕਰਵਾਈ ਸੀ। ਪਰ ਹੁਣ ਇਹ ਗੱਲ ਸਾਹਮਣੇ ਆਈ ਹੈ ਕਿ ਪ੍ਰਦਰਸ਼ਨੀ ਮੈਦਾਨ ਦੇ ਵਿੱਚ ਤਿੰਨ ਆਰਜੀ ਮੋਬਾਈਲ ਟਾਵਰ ਲਾਉਣ ਲਈ ਕਾਰਜਕਾਰੀ ਇੰਜੀਨੀਅਰ ਨੇ ਨਿੱਜੀ ਮੋਬਾਈਲ ਕੰਪਨੀ ਨੂੰ ਆਪਣੀ ਨਿੱਜੀ ਮਨਜ਼ੂਰੀ ਦਿੱਤੀ ਸੀ ਅਤੇ ਉੱਚ ਅਧਿਕਾਰੀਆਂ ਤੋਂ ਕੋਈ ਵੀ ਮਨਜ਼ੂਰੀ ਜਿਹੜੀ ਨਹੀਂ ਲਈ ਗਈ ਸੀ। ਨਗਰ ਨਿਗਮ ਦਾ ਇਸ ਮਾਮਲੇ ਤੇ ਉਹਨਾਂ ਨੇ ਗੰਭੀਰ ਹੈ ਜਿਹੜਾ ਨੋਟਿਸ ਵੀ ਹੈ। ਮਾਮਲੇ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਨਗਰ ਨਿਗਮ ਕਮਿਸ਼ਨਰ ਅਮਿਤ ਕੁਮਾਰ ਨੇ ਇਸ ਪੂਰੇ ਮਾਮਲੇ ਦੇ ਵਿੱਚ ਜਿਹੜਾ ਨੋਟਿਸ ਲੈਂਦਿਆਂ ਚੀਫ ਇੰਜੀਨੀਅਰ ਆ ਉਸ ਨੂੰ ਜਾਂਚ ਦੇ ਹੁਕਮ ਦਿੱਤੇ ਸੀ ਅਤੇ ਇਸ ਤੋਂ ਇਲਾਵਾ ਕਾਰਜਕਾਰੀ ਜਿਹੜਾ ਇੰਜੀਨੀਅਰ ਅਜੇ ਗਰਗ ਨੂੰ ਤਿੰਨ ਦਿਨਾਂ ਦੇ ਵਿੱਚ ਕਾਰਨ ਦੱਸੋ ਨੋਟਿਸ ਆ ਜਿਹੜਾ ਦਿੱਤਾ ਗਿਆ ਸੀ। ਕਾਰਜਕਾਰੀ ਇੰਜੀਨੀਅਰ ਅਜੇ ਗਰਗ ਤੋਂ ਸੰਤੁਸ਼ਟ ਜਵਾਬ ਨਾ ਮਿਲਣ ਤੇ ਹੁਣ ਨਗਰ ਨਿਗਮ ਕਮਿਸ਼ਨਰ ਨੇ ਅਜੇ ਗਰਗ ਨੂੰ ਸਸਪੈਂਡ ਕਰ ਦਿੱਤਾ ਹੈ। ਨਗਰ ਅਧਿਕਾਰੀਆਂ ਨੇ ਸਪਸ਼ਟ ਕੀਤਾ ਹੈ ਕਿ ਨਿਯਮਾਂ ਦੀ ਅਣਦੇਖੀ ਕਿਸੇ ਵੀ ਹਾਲਤ ਦੇ ਵਿੱਚ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਤੁਹਾਨੂੰ ਦੱਸੀ ਕਿ ਦਿਲਜੀਤ ਦੋਸਾਂਝ ਦਾ ਚੰਡੀਗੜ੍ਹ ਦੇ ਵਿੱਚ ਜਿਹੜਾ ਸੈਕਟਰ ਚੌਂਤੀ ਦੇ ਵਿੱਚ ਸ਼ੋਅ ਹੋਇਆ ਸੀ, ਉਸ ਦੇ ਲਈ ਨਿੱਜੀ ਜਿਹੜੇ ਟਾਵਰ ਲਾਉਣ ਦੀ ਜਿਹੜੀ ਮਨਜ਼ੂਰੀ ਦਿੱਤੀ ਗਈ ਸੀ ਨਿੱਜੀ ਮੋਬਾਈਲ ਕੰਪਨੀ ਨੂੰ ਅਤੇ ਤੁਹਾਨੂੰ ਦੱਸਦੀ ਕਿ ਉਹ ਕਾਰਜਕਾਰੀ ਇੰਜੀਨੀਅਰ ਨੇ ਆਪਣੇ ਲੈਵਲ ਤੇ ਹੀ ਜਿਹੜੀ ਉਹ ਮਨਜ਼ੂਰੀ ਦੇ ਦਿੱਤੀ ਸੀ, ਉੱਚ ਅਧਿਕਾਰੀਆਂ ਨੂੰ ਇਸ ਦੇ ਬਾਰੇ ਕੋਈ ਵੀ ਜਾਣਕਾਰੀ ਨਹੀਂ ਦਿੱਤੀ ਗਈ ਸੀ। ਹਾਲਾਂਕਿ ਨਗਰ ਨਿਗਮ ਨੂੰ ਕੰਪਨੀ ਵੱਲੋਂ ਜੇ ਵੀਹ ਹਜ਼ਾਰ ਰੁਪਏ ਦੀ ਫੀਸ ਵੀ ਜਮ੍ਹਾਂ ਕਰਵਾਈ ਗਈ ਸੀ, ਪਰ ਉੱਚ ਅਧਿਕਾਰੀਆਂ ਦੇ ਇਹ ਮਾਮਲਾ ਧਿਆਨ ਦੇ ਵਿੱਚ ਨਹੀਂ ਸੀ ਅਤੇ ਜਿਸ ਤੋਂ ਬਾਅਦ ਨਗਰ ਨਿਗਮ ਦੇ ਕਮਿਸ਼ਨਰ ਨੇ ਇਸ ਤੇ ਨੋਟਿਸ ਲਿਆ ਸੀ ਅਤੇ ਉਹਨਾਂ ਨੇ ਕਾਰਜਕਾਰੀ ਇੰਜੀਨੀਅਰ ਅਜੇ ਗਰਗ ਨੂੰ ਤਿੰਨ ਦਿਨਾਂ ਦੇ ਵਿੱਚ ਕਾਰਨ ਦੱਸੋ ਜਿਹੜਾ ਨੋਟਿਸ ਆ ਜਵਾਬ ਦੇਣ ਲਈ ਕਿਹਾ ਸੀ। ਉਹ ਸੰਤੁਸ਼ਟ ਜਵਾਬ ਨਹੀਂ ਪਾ ਦੇ ਪਾਏ ਅਤੇ ਜਿਸ ਕਾਰਨ ਉਹਨਾਂ ਨੂੰ ਸਸਪੈਂਡ ਆ ਮੁਅੱਤਲ ਆ ਕਰ ਦਿੱਤਾ ਗਿਆ ਤੇ ਨਾਲ ਹੀ ਸਪਸ਼ਟ ਇਹ ਵੀ ਕੀਤਾ ਗਿਆ ਕਿ ਜਿਹੜਾ ਵੀ ਕਾਨੂੰਨੀ ਕੰਮ ਦੇ ਵਿੱਚ ਕਾਰਵਾਈ ਦੇ ਵਿੱਚ ਕੁਤਾਹੀ ਆ ਜਿਹੜੀ ਨਹੀਂ ਵਰਤੀ ਜਾਏਗੀ, ਹਰ ਕੰਮ ਆ ਜਿਹੜਾ ਸਪਸ਼ਟਤਾ ਦੇ ਨਾਲ ਹੋਵੇਗਾ। ਤਾਂ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਦਿਲਜੀਤ ਦੋਸਾਂਝ ਦੇ ਜਿਹੜੇ ਦਿਲੂਮੀਨਾਟੀ ਟੂਰ ਆ ਉਹ ਸੁਰਖੀਆਂ ਦੇ ਨਾਲ ਨਾਲ ਵਿਵਾਦਾਂ ਦੇ ਵਿੱਚ ਵੀ ਜ਼ਰੂਰ ਆ।